ਮਿਊਂਸੀਪਲ ਇੰਪਲਾਈਜ਼ ਐਂਡ ਸਫਾਈ ਯੂਨੀਅਨ ਗੁਰਾਇਆ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਇੱਕ ਮੰਗ ਪੱਤਰ ਕਾਰਜ ਸਾਧਕ ਅਫਸਰ ਨਗਰ ਕੌਂਸਲ ਗੁਰਾਇਆ ਅਤੇ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਨੂੰ ਦਿੱਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਗੁਰਾਇਆ ਦੇ ਮੁਲਾਜ਼ਮ ਰਾਜੇਸ਼ ਕੁਮਾਰ ਲੱਕੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚੋਣਾਂ ਤੋਂ ਪਹਿਲਾਂ ਮੁਲਾਜ਼ਮਾਂ ਨੂੰ ਪੱਕਾ ਕਰਨ ਲਈ ਹਰਾ ਪੈਨ ਚਲਾਉਣ ਦੀ ਗੱਲ ਕਹੀ ਗਈ ਸੀ, ਪਰ ਹੁਣ ਇਸ ਦੇ ਉਲਟ ਕੀਤਾ ਜਾ ਰਿਹਾ ਹੈ। ਸਰਕਾਰ ਵੱਲੋਂ ਪੈਸਕੋ ਪ੍ਰਾਈਵੇਟ ਕੰਪਨੀ ਨਾਲ ਟਾਈ ਅਪ ਕਰਕੇ ਜੋ ਸੁਪਰਵਾਈਜ਼ਰ ਨਿਯੁਕਤ ਕੀਤੇ ਗਏ ਹਨ ਅਤੇ ਇਸ ਦੇ ਨਾਲ ਨਾਲ ਸਰਕਾਰ ਵੱਲੋਂ ਅੰਤਰਗਤੀ ਸੈਨੀਟੇਸ਼ਨ ਬ੍ਰਾਂਚ ਨੂੰ ਠੇਕੇ ਤੇ ਦੇਣ ਸੰਬੰਧੀ ਵੀ ਟੈਂਡਰ ਆਦਿ ਲਈ ਐਸਟੀਮੇਟ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਸਫਾਈ ਸੇਵਕਾਂ ਦੇ ਪੱਕੇ ਹੋਣ ਦੇ ਰਾਹ ਬੰਦ ਕੀਤੇ ਜਾ ਰਹੇ ਹਨ ਅਤੇ ਸੈਨੀਟੇਸ਼ਨ ਬ੍ਰਾਂਚ ਨੂੰ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ ਵਿੱਚ ਦੇਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਹੋਰ ਕੀ ਕਿਹਾ, ਆਓ ਸੁਣੋ।
ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਆਪਣੇ ਜਿੰਨੇ ਵੀ ਸਮੂਹ ਪੱਤਰਕਾਰ ਆ, ਖਾਸ ਤੌਰ ਤੇ ਸਾਡੇ ਮਨੀਸ਼ ਭਾਜੀ, ਜਿਹੜਾ ਹਰੇਕ ਵਾਰੀ ਸਾਡਾ ਸਾਥ ਦਿੰਦੇ ਆ, ਸਾਡੀ ਹਰ ਇੱਕ ਤਰ੍ਹਾਂ ਦੀ ਖਬਰ ਨੂੰ ਜਿਹੜਾ ਆ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਲਈ ਸਾਡਾ ਸਾਥ ਦਿੰਦੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਸ ਤੋਂ ਅੱਗੇ ਜੀ, ਅੱਜ ਦੀ ਜਿਹੜੀ ਸਾਡੀ ਮੀਟਿੰਗ ਆ ਔਰ ਜਿਹੜਾ ਮੰਗ ਪੱਤਰ ਆ, ਉਹ ਇੱਕ ਪੈਸਕੋ ਪ੍ਰਾਈਵੇਟ ਕੰਪਨੀ ਜਿਹੜੀ ਆ ਸਰਕਾਰ ਵੱਲੋਂ ਨਿਯੁਕਤ, ਉਹਦੇ ਰਾਹੀਂ ਸੁਪਰਵਾਈਜ਼ਰ ਕੀਤੇ ਜਾ ਰਹੇ ਆ ਅਤੇ ਅੰਦਰਗਤੀ ਜਿਹੜਾ ਆ ਉਹ ਟੈਂਡਰ ਲਗਾ ਕੇ ਸੈਨੀਟੇਸ਼ਨ ਬ੍ਰਾਂਚ ਨੂੰ ਵੀ ਜਿਹੜਾ ਆ ਉਹਦਾ ਪ੍ਰਾਈਵੇਟਕਰਨ ਕੀਤਾ ਜਾ ਰਿਹਾ, ਨਿੱਜੀਕਰਨ ਕੀਤਾ ਜਾ ਰਿਹਾ, ਜਿਸ ਨਾਲ ਸਾਡੇ ਮੁਲਾਜ਼ਮਾਂ ਦੇ ਹੱਕ ਜਿਹੜੇ ਆ ਉਹ ਖੋਹਣ ਦੀ ਬਜਾਏ ਨੋਚੇ ਜਾ ਰਹੇ ਆ। ਖੋਹਣਾ ਪਹਿਲਾਂ ਦੀਆਂ ਨੀਤੀਆਂ 'ਚ ਸੀ, ਹੁਣ ਦੀਆਂ ਨੀਤੀਆਂ 'ਚ ਜਿਹੜਾ ਆ ਉਹ ਨੋਚਣ ਵਾਲੀ ਗੱਲ ਆ ਗਈ ਆ, ਕਿਉਂਕਿ ਖੋਹ ਖੋਹ ਕੇ ਤਾਂ ਸਾਡੇ ਬੰਦੇ ਪਹਿਲਾਂ ਹੀ ਜਿਹੜਾ ਆ ਆਪਣਾ ਸਾਰਾ ਕੁਝ ਗਵਾ ਚੁੱਕੇ ਆ। ਹੁਣ ਜਿਹੜਾ ਸਾਡੇ ਬੰਦਿਆਂ ਦੇ ਉੱਤੇ ਨਾ ਮਾੜਾ ਮੋਟਾ ਮਾਸ ਪਤਰਾ ਰਹਿ ਗਿਆ, ਹੁਣ ਉਹਨੂੰ ਨੋਚਿਆ ਜਾ ਰਿਹਾ। ਸਾਡੀਆਂ ਜਿਹੜੀਆਂ ਉਹ ਚੀਜ਼ਾਂ ਆ ਉਹਨੂੰ ਖਤਮ ਕੀਤਾ ਜਾ ਰਿਹਾ। ਸਾਡੀ ਤਰੱਕੀ ਦੇ ਰਾਹ ਬੰਦ ਕੀਤੇ ਜਾ ਰਹੇ ਆ, ਸਾਡੀਆਂ ਭਰਤੀਆਂ ਬੰਦ ਕੀਤੀਆਂ ਜਾ ਰਹੀਆਂ, ਸਾਨੂੰ ਪੱਕੇ ਕਰਨ ਲਈ ਬੰਦ ਕੀਤਾ ਜਾ ਰਿਹਾ। ਸਭ ਤੋਂ ਜ਼ਿਆਦਾ ਸਫਾਈ ਦੇ ਕੰਮ ਨੂੰ ਹੀ ਮੁੱਦਾ ਬਣਾਇਆ ਜਾਂਦਾ ਸ਼ਹਿਰ ਦੀ ਰਾਜਨੀਤੀ 'ਚ, ਔਰ ਸਿਆਸੀ ਪਾਰਟੀਆਂ ਵੱਲੋਂ ਵੀ ਉੱਚ ਪੱਧਰ ਤੇ ਵੀ ਸਫਾਈ ਵਾਲਿਆਂ ਨੂੰ ਹੀ ਮੁੱਦਾ ਬਣਾ ਕੇ ਜਿਹੜੀਆਂ ਉਹ ਰਣਨੀਤੀਆਂ ਜੜੀਆਂ ਜਾ ਰਹੀਆਂ। ਇਸ ਘੋਲ ਦੇ ਵਿੱਚ ਹਮੇਸ਼ਾ ਹੀ ਸਫਾਈ ਸੇਵਕਾਂ ਨੂੰ ਹੇਠਾਂ ਲਾਉਣ ਲਈ, ਦੱਬਣ ਲਈ, ਕੁਚਲਣ ਲਈ ਜਿਹੜੀ ਆ ਉਹ ਰਣਨੀਤੀ ਤਿਆਰ ਕੀਤੀ ਜਾਂਦੀ ਹੈ। ਇਸ ਸੰਬੰਧ 'ਚ ਇੱਕ ਉਦਾਹਰਣ ਹੈ ਜਿਹੜੀ ਉਹ ਸਰਕਾਰ ਦੀ ਸਾਡੇ ਸਾਹਮਣੇ ਹੁਣ ਆਈ ਆ। ਉਹ ਇੱਕ ਪੈਸਕੋ ਕੰਪਨੀ ਆ ਜਿਹੜੀ ਉਹਨੂੰ ਜਿਹੜਾ ਪ੍ਰਾਈਵੇਟ ਕੰਪਨੀ ਨੂੰ ਠੇਕਾ ਦੇ ਰਹੀ ਆ, ਟੈਂਡਰ ਕਰਾ ਰਹੀ ਆ ਅੰਦਰਗਤੀ, ਔਰ ਸੁਪਰਵਾਈਜ਼ਰ ਉਸ ਕੰਪਨੀ ਦੇ ਥਰੂ ਜਿਹੜੇ ਰਿਟਾਇਰੀ ਆ ਹੋ ਚੁੱਕੇ, ਉਹਨਾਂ ਨੂੰ ਦੁਬਾਰਾ ਭਰਤੀ ਕਰਕੇ ਉਹਨਾਂ ਨੂੰ ਜਿਹੜਾ ਇਹੋ ਵਰਕ ਦਿੱਤਾ ਜਾ ਰਿਹਾ। ਸਾਡੇ ਬੰਦਿਆਂ ਦੀ ਤਰੱਕੀ ਦੇ ਰਾਹ, ਸਾਡੇ ਬੰਦਿਆਂ ਦੀਆਂ ਤਰੱਕੀਆਂ, ਇਹਨਾਂ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ। 10,000 ਰੁਪਈਆ ਤਨਖਾਹ ਨਾਲ ਗੁਜ਼ਾਰਾ ਕਰਨ ਵਾਲੀ ਸਾਡੀ ਇਹੋ ਮਿਹਨਤੀ ਕੌਮ, ਜਿਹਦੇ ਵੱਲ ਅੱਜ ਤਾਈਂ ਸਰਕਾਰ ਦਾ ਧਿਆਨ ਨਹੀਂ ਗਿਆ, ਔਰ ਉਸ ਤੋਂ ਇਲਾਵਾ ਇਹਨਾਂ ਚੀਜ਼ਾਂ ਵੱਲ ਧਿਆਨ ਜਾ ਰਿਹਾ ਕਿ ਇਸ ਨੂੰ ਪ੍ਰਾਈਵੇਟ ਕਰਕੇ ਇਹਨਾਂ ਨੂੰ ਹੋਰ ਦਬਤਾ ਜਾਵੇ, ਕੁਚਲਤਾ ਜਾਵੇ। ਔਰ ਸਰਕਾਰ ਨੂੰ ਅਸੀਂ ਇਹ ਮੀਟਿੰਗ ਦੇ ਵਿੱਚ ਜਿਹੜੀ ਆ ਮਤਾ ਜਿਹੜਾ ਲਿਆ ਗਿਆ ਆਪਣੇ ਸੰਘਰਸ਼ ਸ਼ੁਰੂ ਕਰਨ ਦੀ ਜਿਹੜੀ ਅਪੀਲ ਕੀਤੀ ਗਈ ਆ। ਮੰਗ ਪੱਤਰ ਦਿੰਦੇ ਹੋਏ 19/5/2025 ਤੱਕ ਦਾ ਜਿਹੜਾ ਸਮਾਂ ਦਿੱਤਾ ਗਿਆ ਆ। ਜੇ ਇਸ ਰਾਹੀਂ ਕਿਸੇ ਤਰ੍ਹਾਂ ਦਾ ਵੀ ਜਿਹੜਾ ਆ ਇਹਨੂੰ ਰੋਕਣ ਲਈ ਜਿਹੜਾ ਆ ਪ੍ਰਬੰਧ ਨਾ ਕੀਤਾ ਗਿਆ, ਤਾਂ ਸਾਡੇ ਵੱਲੋਂ ਜਿਹੜਾ ਆ ਉਹ ਸੰਘਰਸ਼ ਲਿਆਂਦਾ ਜਾਏਗਾ। ਹੋਂਦ ਵਿੱਚ ਆਉਣ ਵਾਲੀਆਂ ਜਿਹੜੀਆਂ ਅਗਲੀਆਂ ਸਾਡੀਆਂ ਰਣਨੀਤੀਆਂ ਹੋਣਗੀਆਂ, ਉਹ ਆਪ ਜੀ ਨਾਲ ਫੇਰ ਸਾਂਝੀਆਂ ਕੀਤੀਆਂ।
ਸਰਕਾਰ ਵੱਲੋਂ ਤਾਂ ਦਾਅਵਾ ਕੀਤਾ ਗਿਆ ਸੀਗਾ, ਜਦੋਂ ਸਰਕਾਰ ਬਣੂਗੀ ਤਾਂ ਹਰਾ ਪੈਨ ਚੱਲੂਗਾ, ਉਹ 'ਚ ਮੁਲਾਜ਼ਮ ਪੱਕੇ ਕੀਤੇ ਜਾਊਗੇ।
ਉਹ ਹਰਾ ਪੈਨ ਚੱਲਿਆ ਜੀ ਸਾਡੇ ਪ੍ਰਾਈਵੇਟ ਕਰਨ ਲਈ। ਉਹ ਹਰਾ ਪੈਨ ਸਰਕਾਰ ਦਾ ਜਿਹੜਾ ਆ ਉਹ ਚੱਲ ਚੁੱਕਾ, ਪਰ ਸਾਡੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਨਹੀਂ, ਸਾਡੇ ਸੈਨੀਟੇਸ਼ਨ ਬ੍ਰਾਂਚ ਨੂੰ ਉਹਦਾ ਪ੍ਰਾਈਵੇਟ ਜਿਹੜਾ ਆ ਨਿੱਜੀਕਰਨ ਕਰਨ ਲਈ ਚੱਲ ਚੁੱਕਾ ਪੈਨ, ਜਿਹੜਾ ਸਾਫ਼ ਔਰ ਜਿਹੜਾ ਸਪਸ਼ਟ ਜਿਹੜਾ ਪੇਪਰ ਤੁਹਾਨੂੰ ਦੱਸ ਸਕਦਾ ਕਿ ਉਹਨਾਂ ਵੱਲੋਂ ਕਿੱਥੇ ਹਰਾ ਪੈਨ ਚੱਲਿਆ।
ਹੁਣ ਕੀ ਭਰੋਸਾ ਕੀ ਮਿਲਿਆ ਹੈਗਾ ਤੁਹਾਨੂੰ?
ਸਾਨੂੰ ਮੰਗ ਪੱਤਰ ਲੈ ਲਿਆ ਗਿਆ ਜੀ। ਅਸੀਂ ਇਸ ਦਾ ਇੱਕੋ ਤਾਰਾ ਜਿਹੜਾ ਆ ਉਹ ਡੀਸੀ ਸਾਹਿਬ ਨੂੰ ਵੀ ਕੀਤਾ। ਮਾਨਯੋਗ ਡੀਸੀ ਸਾਹਿਬ ਦੇ ਜਿਹੜਾ ਅਸੀਂ ਉਹ ਵੀ ਧਿਆਨ ਚ ਲਿਆਵਾਂਗੇ। ਤਾਂ ਉਸ ਤੋਂ ਬਾਅਦ ਸਾਡੇ ਜਿਹੜੇ ਹੈਗੇ ਆ ਸੈਣੀ ਜੀ ਆ, ਕੁਲਵੰਤ ਸੈਣੀ ਜੀ ਆ, ਜਿਹੜੇ ਸਾਡੇ ਸੰਘਰਸ਼ ਨਾਲ ਜੁੜੇ ਹੋਏ ਆ, ਉਹਨਾਂ ਦੇ ਤੱਕ ਵੀ ਇਹ ਸੁਨੇਹਾ ਭੇਜਿਆ ਜਾਏ।